ਪੁਲਿਸ ਵਾਲੇ ਨਾਲ ਲੈ ਕੇ ਜਿਉਂ ਕੁਫਰ ਤੋਲਣ ਲੱਗਦੇ ਨੇ ਜੀ, ਸਿੱਖੀ ਦੀਆਂ ਜੜ੍ਹਾਂ ਨੂੰ ਅਸੀਂ ਪੁੱਟ ਦਿਆਂਗੇ। ਮੈਂ ਕਈ ਵਾਰ ਇਹਨਾਂ ਲੋਕਾਂ ਵੱਲ ਵੇਖਣਾ ਵੀ ਸਿੱਖੀ ਦੀ ਜੜ੍ਹ ਤੁਹਾਡੇ ਵਾਂਗੂ ਉੱਤੇ ਥੋੜ੍ਹੀ ਹੈ ਜਿਹੜੀ ਪੁੱਟੀ ਜਾਵੇਗੀ। ਜਿਹੜੇ ਰੁੱਖ ਨੂੰ ਪਾਣੀ ਲੱਗਾ ਹੋਵੇ ਨਾ, ਉਹ ਹਰਿਆ ਹੁੰਦਾ ਹੈ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਸਿੱਖੀ ਦੇ ਬੂਟੇ ਨੂੰ ਮੈਂ ਪਾਣੀ ਨਹੀਂ ਲਾਇਆ, ਮੈਂ ਬੱਚਿਆਂ ਦਾ ਲਹੂ ਲਾਇਆ, ਇਹ ਸੁੱਕੇਗਾ ਨਹੀਂ। ਪਹਿਲੇ ਪਿਤਾ ਕਟਾਇਆ, ਅਬ ਬੇਟੇ ਕਟਵਾਊਂਗਾ, ਨਾਨਕ ਕਾ ਬਾਗ ਖੂਨੀ ਜਿਗਰ ਸੇ ਨਹਿਲਾਊਂਗਾ। ਵਾਅਦਾ ਕੀਤਾ ਸੀ, ਕਹਿੰਦੇ ਮੈਂ ਬੱਚਿਆਂ ਦੇ ਲਹੂ ਨਾਲ ਸਿੰਚਾਂਗਾ ਸਿੱਖੀ ਦੇ ਬੂਟੇ ਨੂੰ। ਐਸਾ ਸਿੰਚਿਆ, ਇਹਨੂੰ ਹੁਣ ਕੌਣ ਸੁਕਾ ਸਕਦਾ ਹੈ, ਕੌਣ ਉਖਾੜ ਸਕਦਾ ਹੈ? ਇਹ ਹਰਿਆ ਭਰਿਆ ਰਵੇਗਾ, ਇਹਦੇ ਤੇ ਕਲਗੀਧਰ ਦੀ ਮਿਹਰ ਹੈ। ਤੋ ਕਈ ਆਏ ਨੇ ਇਹੋ ਜਿਹੇ ਸਿੱਖੀ ਨੂੰ ਕੱਖਾਂ ਵਿੱਚ ਮਿਲਾਉਣ।